ਜਿਨ੍ਹਾਂ ਦੀ ਪੁੱਤਰਾਂ ਵਰਗੀ ਸੰਗਤ ਤਿੱਤਰ ਬਿੱਤਰ ਹੋਈ ਹੈ, ਉਹਨਾਂ ਦਾ ਵੀ ਮਨ ਇਦਾਂ ਦਾ ਹੀ ਆ। ਜਿਹੜੇ ਆਗੂ ਨੂੰ ਕਹਿਣਾ ਮੈਂ ਜਾਣਦਾ ਹੀ ਨਹੀਂ, ਅੱਜ ਕੱਲ ਦੀ ਗੱਲ ਦੱਸਦਾ, ਜਿਹੜੇ ਆਗੂ ਨੂੰ ਕਹਿਣਾ ਮੈਂ ਜਾਣਦਾ ਹੀ ਨਹੀਂ, ਉਸੇ ਆਗੂ ਨੇ ਤੈਨੂੰ ਜਵਾਨ ਕੀਤਾ। ਅੱਜ ਜਿਹੜੇ ਆਗੂ ਨੂੰ ਕਹਿਣਾ ਮੈਂ ਜਾਣਦਾ ਹੀ ਨਹੀਂ, ਉਸੇ ਆਗੂ ਨੇ ਤੈਨੂੰ ਜਵਾਨ ਕੀਤਾ। ਨੀਰ ਉਹਦੀਆਂ ਅੱਖਾਂ ਵਿੱਚੋਂ ਛੱਡ ਆਇਓ, ਕਿਸੇ ਹੋਰ ਨੂੰ ਜਾ ਸਲਾਮ ਕੀਤਾ। ਬਿਲਕੁਲ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੀ ਸੇਵਾ ਕਰਕੇ ਬੈਠ ਆ। ਇਦਾਂ ਦੇ ਕੰਮ ਜਿਹੜੇ ਹੁੰਦੇ, ਮੈਂ ਆਪਣੀ ਘਰ ਵਾਲੀ ਨੂੰ ਦੱਸਦਾ ਨਾ ਜਾ ਕੇ, ਪੁੱਛਦੀ ਹੈ ਨਾ ਸਾਊਂਡ ਕੈਸਾ ਲੱਗਾ, ਸਾਊਂਡ ਕਿੱਦਾਂ ਦਾ ਸੀ, ਲੋਕਾਂ ਬਹਿ ਕੇ ਸੁਣਿਆ ਕਰਨਾ ਕਿ ਮੈਂ ਫਿਰ ਦੱਸਦਾ ਹੁੰਦਾ। ਨੀਰਿਆਂ ਦੀਆਂ ਅੱਖਾਂ ਚੋਂ ਇਹ ਛੱਡ ਆਇਓ, ਕਿਸੇ ਹੋਰ ਨੂੰ ਜਾ ਸਲਾਮ ਕੀਤਾ। ਤੂੰ ਲੋਕਾਂ ਦੀਆਂ ਤੂੰ ਲੋਕਾਂ ਦੀ ਤੋਰ ਤੇ ਸ਼ੱਕ ਕਰਦਾ ਏ, ਨਹੀਂ ਆਪਣੇ ਵੱਲ ਧਿਆਨ ਕੀਤਾ। ਇਹ ਤੂੰ ਲੋਕਾਂ ਦੀ ਤੋਰ, ਇਹ ਲੋਕਾਂ ਤੂੰ ਲੋਕਾਂ ਦੀ ਤੋਰ ਤੇ ਸ਼ੱਕ ਕਰਦਾ ਏ, ਨਹੀਂ ਆਪਣੇ ਵੱਲ ਧਿਆਨ ਕੀਤਾ। ਸਮਾਂ ਆਉਂਦਾ ਗਿਆ, ਸਮਾਂ ਲੰਘਦਾ ਗਿਆ, ਬੜਾ ਸਮਾਂ ਸਰਦੂਲ ਵੈਰਾਨ ਕੀਤਾ। ਇਹ ਥੋੜੇ ਦਿਨਾਂ ਮੇਰਾ ਇਹ ਸ਼ੇਰ ਵੀ ਰਿਕਾਰਡ ਹੋ ਗਿਆ, ਗੀਤ ਵੀ। ਗੀਤ ਮੈਂ ਹਾਲੇ ਹਾਲੇ ਨਹੀਂ ਦੱਸਣਾ।
ਮੁਸਲਮ ਬੇਟੇ ਦਾ ਬਾਪ ਆਪਣੇ ਪੁੱਤਰ ਨੂੰ ਯਾਦ ਕਰਦਾ ਹੈ। ਪੁੱਤਰ ਰੁੱਸ ਕੇ ਗਿਆ ਹੈ, ਪਰ ਪਿਓ ਦਾ, ਬਾਪ ਦਾ ਐਸਾ ਦਿਲ ਭੁੱਖਿਆਂ ਬਰਦਾਸ਼ਤ ਨਹੀਂ ਕਰਦਾ। ਸਾਡਾ ਬਾਪ ਐਸਾ ਹੈ, ਸਾਨੂੰ ਭੁੱਖਿਆਂ ਨਹੀਂ ਬਰਦਾਸ਼ਤ ਕਰਦਾ। ਆਪਣੇ ਲੋਕਾਂ ਨੂੰ ਕਾਵਾਂ ਦੇ ਹੱਥ ਰੋਟੀ ਭੇਜਦਾ ਰਿਹਾ। ਹਾਲੇਲੂਇਆ। ਉਜਾੜ ਦੇ ਵਿੱਚ ਉੱਪਰੋਂ ਹੀ ਰੋਟੀਆਂ ਬਣ ਬਣ ਉਹਨਾਂ ਵਾਸਤੇ ਆਈਆਂ। ਹਾਲੇਲੂਇਆ। ਮੁਸਲਮ ਬੇਟੇ ਦਾ ਬਾਪ ਦਨਾ ਦਨਾ ਦਾ ਦਾ ਰਾ ਦਾ ਰਾ ਦਨਾ ਦਨਾ ਦਾ ਦਾ ਰਾ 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 ਦਾ ਦਾ ਰਾ ਦਾ ਰਾ ਦਾ ਰਾ ਦਾ। ਨਾ, ਏਦਾਂ ਦਾ ਨਹੀਂ ਵਜਾਉਣਾ, ਸਿੱਧਾ ਤਾਲ ਵਜਾਓ, ਡੱਫ ਨਹੀਂ ਵਜਾਉਣਾ। ਹਾਂ, ਪਿਤਾ ਨਿਤ ਹੀ ਕਰਦਾ ਇਹ ਦੁਆਵਾਂ, ਕਿੱਥੋਂ ਪੁੱਤਰ ਨੂੰ ਮੈਂ ਲੱਭ ਕੇ, ਕਿੱਥੋਂ ਪੁੱਤਰ ਨੂੰ ਮੈਂ ਲੱਭ ਕੇ ਲਿਆਵਾਂ। ਮੇਰੇ ਸੋਹਣਿਆ ਪੁੱਤਰਾ, ਮੇਰੇ ਸੋਹਣਿਆ ਪੁੱਤਰਾ, ਉਹ ਕਿਤੋਂ ਘਰ ਨੂੰ ਆਜਾ, ਆਜਾ ਆ। ਕਿੱਥੇ ਜਾ ਕੇ ਲਾ ਲਈ ਤੂੰ ਡੇਰੇ, ਹੁੰਦੇ ਪੁੱਤਰਾਂ ਦੇ ਦਰਦ ਬਥੇਰੇ, ਮੇਰੇ ਸੁੱਖ ਨਹੀਂ ਰਹਿ ਗਿਆ ਵੇੜੇ। ਉਹ ਕਿਤੋਂ ਘਰ ਨੂੰ ਆਜਾ, ਆਜਾ ਆ।
ਕਿਵੇਂ ਕਰਦਾ ਤੂੰ ਹੋਏਗਾ ਗੁਜ਼ਾਰੇ, ਗੁਜ਼ਾਰੇ, ਗੁਜ਼ਾਰੇ। ਕਿਵੇਂ ਕਰਦਾ ਤੂੰ ਹੋਏਗਾ ਗੁਜ਼ਾਰੇ, ਮੇਰੇ ਛੁਪ ਗਏ ਅੱਖਾਂ ਦੇ ਤਾਰੇ, ਨਹੀਂ ਉਹ ਲੱਭਣੇ ਸਰਦੂਲ, ਨਹੀਂ ਉਹ ਲੱਭਣੇ, ਨਹੀਂ ਉਹ ਲੱਭਣੇ, ਨਹੀਂ ਉਹ ਲੱਭਣੇ, ਨਹੀਂ ਉਹ ਲੱਭਣੇ ਸਰਦੂਲ ਪਿਆਰੇ। ਆ ਵਧੀਆ ਲੱਗਾ। ਬੜੀ ਰੋੜਾਂ ਵਾਲੀ ਮੰਡੀ ਹੋ ਗਈ ਜਾਂ ਅਗਲਾ ਇੱਧਰ ਰਾਜਸਥਾਨ, ਅਬੋਹਰ, ਮੁਕਤਸਰ, ਮਲੌਟ। ਤੇ ਸੰਤਾਂ ਕੋਲ ਮੈਂ ਬੜੀ ਦੇਰ ਬਾਅਦ ਆਇਆ। ਦਿਲ ਕਰਦਾ ਸੀ ਕਦੀ ਮੈਂ ਇਹਨਾਂ ਦੀ ਯਾਦ 'ਚ ਇਹੋ ਹੀ ਗੀਤ ਗਾਉਂਦਾ ਹੁੰਦਾ ਸੀ। ਬੜਾ ਦਿਲ ਕਰਦਾ ਸੀ ਭਾਜੀ ਮੱਖਣ ਨੂੰ ਮਿਲਣ ਨੂੰ, ਬੜਾ ਦਿਲ ਕਰਦਾ ਸੀ ਕਾਲੇ ਨੂੰ, ਉਹ ਲਾਹੌਰ ਸਿੰਘ ਸਤਨਾਮ ਜੀ ਆਏ ਨੇ, ਪੁਰਾਣੇ ਬੰਦੇ, ਬਹੁਤ ਮੇਰਾ ਦਿਲ ਕਰਦਾ ਸੀ ਮਿਲਣ ਨੂੰ। ਦੇਖੋ, ਅਸੀਂ ਜੋ ਮਰਜ਼ੀ ਹੋ ਜਾਈਏ, ਜੋ ਮਰਜ਼ੀ ਅਸੀਂ ਬਣ ਜਾਈਏ। ਮੈਨੂੰ ਜਦੋਂ ਅਵਾਰਡ ਮਿਲਿਆ ਸੀ, ਬੜੀਆਂ ਵਧਾਈਆਂ, ਪਰ ਸਾਡੀ ਜਿਹੜੀ ਸੱਜਣਤਾਈ ਹੈ ਯਿਸੂ ਮਸੀਹ 'ਚ, ਉਹ ਫਿੱਕੀ ਨਹੀਂ ਪੈਣੀ ਚਾਹੀਦੀ। ਹਾਲੇਲੂਇਆ, ਹਾਲੇਲੂਇਆ। ਅਸੀਂ ਮੈਂ ਸਵਾਗਤ ਕਰਦਾ ਜੀ ਪਾਸਟਰ ਜੀ, ਤੁਸੀਂ ਬਹੁਤ ਵਧੀਆ ਹੋ, ਕਿਉਂਕਿ ਬਹੁਤ ਦੁਨੀਆ ਮੈਂ ਘੁੰਮਣੀ ਆ, ਹਾਲੇ ਬਹੁਤ ਘੁੰਮੀ ਆ, ਔਰ ਤੁਸੀਂ ਇੱਕ ਸਿਰੇ ਦੇ ਲੋਕ ਹੋ, ਤੁਸੀਂ ਸੱਚਾਈ ਤੇ ਚੱਲਣ ਵਾਲੇ ਲੋਕ ਹੋ। ਜਰਾ ਤਾੜੀਆਂ ਮਾਰ ਦਿਓ ਇਹਨਾਂ ਵਾਸਤੇ। ਤੇ ਸਭ ਤੋਂ ਜੈ ਮਸੀਹ ਦੀ।
ਹਾਲੇਲੂਇਆ।